ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ maninder sainivlogs ਤੇ। ਹਾਂਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਮੀਜ਼ ਦੀ cuttting ਕਰਨੀ, ਠੀਕ ਹੈ ਜੀ, ਜਿਸ ਦੀ ਲੰਬਾਈ ਆਪਣੇ ਕੋਲ ਹੈਗੀ ਹੈ ਬਿਆਲੀ ਇੰਚ ਤੇ ਘੇਰਾ ਹੈਗਾ ਉੱਨੀ ਇੰਚ, ਠੀਕ ਹੈ ਜੀ। ਮੈਂ ਮੇਰੇ ਕੋਲ ਆਲ ਓਵਰ ਸੂਟ ਸੀ, ਮੈਂ ਆਲ ਓਵਰ ਸੂਟ ਦੇ ਵਿੱਚੋਂ ਦੋਨੋਂ ਪੱਲੇ cuttting ਕਰ ਲਏ ਨੇ, ਠੀਕ ਹੈ ਜੀ। ਹਾਂਜੀ, ਆਹ ਦੇਖੋ ਜੀ, ਠੀਕ ਹੈ ਜੀ, ਇਹ ਦੋਨੋਂ ਪੱਲੇ ਮੈਂ cuttting ਕੀਤੇ ਹੋਏ ਆ, ਆ ਲਓ ਜੀ, ਠੀਕ ਹੈ ਜੀ। ਤੇ ਬੰਦ ਹਿੱਸਾ ਮੇਰੀ ਸਾਈਡ ਤੇ ਆ ਗਿਆ ਜੀ, ਖੁੱਲ੍ਹਾ ਪਾਸਾ ਇਸ ਸਾਈਡ ਤੇ ਹੈ ਸਾਰਾ, ਠੀਕ ਹੈ ਜੀ। ਹਾਂਜੀ, ਆਪਣੇ ਕੋਲ ਲੰਬਾਈ ਮੈਂ ਤੁਹਾਨੂੰ ਦੱਸਿਆ ਕਿ ਬਿਆਲੀ ਇੰਚ ਹੈ, ਇੱਥੋਂ ਅਸੀਂ ਮਿਣਤੀ ਕਰਾਂਗੇ, ਆ ਲਓ ਜੀ, ਠੀਕ ਹੈ ਜੀ। ਹਾਂਜੀ, ਆਪਣੇ ਕੋਲ ਚਾਰ ਇੰਚ ਕੱਪੜਾ ਵੱਧ ਹੈ ਜੀ, ਬਿਆਲੀ ਤੋਂ ਅਸੀਂ ਛਿਆਲੀ ਇੰਚ ਦਾ cuttting ਕੀਤਾ ਹੈ ਜੀ, ਠੀਕ ਹੈ ਜੀ। ਪੱਲਾ ਤਿਆਰ ਆਪਣੇ ਕੋਲ ਉੱਨੀ ਇੰਚ ਹੈ ਜੀ, ਦੋ ਇੰਚ ਦਾ ਅਸੀਂ ਮਾਰਕਿੰਗ ਕਰ ਲਾਂਗੇ, ਠੀਕ ਹੈ ਜੀ। ਹਾਂਜੀ, ਅੱਗੇ ਆਪਣੇ ਕੋਲ ਤੀਰਾ ਹੈਗਾ ਜੀ ਛੇ ਇੰਚ, ਠੀਕ ਹੈ ਜੀ, ਕਿਉਂਕਿ ਇਹਨਾਂ ਦਾ ਬੈਕ ਗਲਾ ਜਿਹੜਾ ਛੇ ਇੰਚ ਦਾ ਹੈ, ਠੀਕ ਹੈ ਜੀ। ਬਸ ਅਸੀਂ ਛੇ ਸਵਾ ਛੇ ਇੰਚ ਤੇ ਅਸੀਂ ਨਿਸ਼ਾਨ ਲਗਾਵਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਅਸੀਂ ਨੀਚੇ ਵਾਲੇ ਪੱਲੇ ਬਰਾਬਰ ਕਰ ਲਾਂਗੇ, ਐਕਸਟਰਾ ਕੱਪੜਾ ਅਸੀਂ ਕੱਢ ਦੇਣਾ ਕਿਉਂਕਿ ਪੱਲਾ ਛਕਾਨ ਸੀਗੀ, ਉੱਚਾ ਨੀਵਾਂ ਸੀ ਕਰਨੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਹੁਣ ਅਸੀਂ ਤੀਰੇ ਦਾ ਨਿਸ਼ਾਨ ਲਗਾਵਾਂਗੇ ਛੇ ਇੰਚ ਤੋਂ, ਠੀਕ ਹੈ ਜੀ। ਨੀਚੇ ਨੂੰ ਅਸੀਂ ਲਗਾਵਾਂਗੇ ਸੱਤ ਇੰਚ ਦਾ ਨਿਸ਼ਾਨ ਮੋਢੇ ਦਾ, ਠੀਕ ਹੈ ਜੀ। ਹਾਂਜੀ, ਇੱਕ ਅਸੀਂ ਬਾਕਸ ਰੈਡੀ ਕਰ ਲਾਂਗੇ, ਠੀਕ ਹੈ ਜੀ। ਹਾਂਜੀ, ਆਪਣੇ ਕੋਲ ਬਾਕਸ ਤਿਆਰ ਹੈ ਜੀ, ਠੀਕ ਹੈ ਜੀ। ਡੇਢ ਇੰਚ ਤੋਂ ਇਸ ਸਾਈਡ ਨੂੰ ਮਾਰਕਿੰਗ ਕਰ ਲੈਣੀ ਅਸੀਂ, ਜਿਹੜੀ ਫਰੰਟ ਕੱਟ ਲਈ ਅਸੀਂ ਨਿਸ਼ਾਨ ਲਗਾਉਣਾ, ਠੀਕ ਹੈ ਜੀ। ਡੇਢ ਇੰਚ ਤੋਂ ਇਸ ਸਾਈਡ, ਦੋਨੇ ਸਾਈਡ ਨੂੰ ਡੇਢ ਡੇਢ ਇੰਚ ਦਾ ਅਸੀਂ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਬਸ ਜੀ, ਹਲਕੇ ਹਲਕੇ ਹੱਥਾਂ ਨਾਲ ਅਸੀਂ ਇੱਥੇ ਰਾਊਂਡ ਸ਼ੇਪ ਦੇ ਦਾਂਗੇ, ਠੀਕ ਹੈ ਜੀ। ਹੁਣ ਅਸੀਂ ਅੱਗੇ ਛਾਤੀ ਦੀ ਮਿਣਤੀ ਕਰਾਂਗੇ। ਛਾਤੀ ਹੈਗੀ ਆਪਣੇ ਕੋਲ ਉੱਨੀ ਇੰਚ, ਇੱਥੇ ਅਸੀਂ ਸਾਢੇ ਨੌ ਤੇ ਮਾਰਕਿੰਗ ਕਰਾਂਗੇ। ਇਹੀ ਮਾਰਕਿੰਗ ਤੋਂ ਅਸੀਂ ਇਸ ਹਿਸਾਬ ਨਾਲ ਉੱਤੇ ਨੂੰ ਮਿਲਾ ਦੇਣਾ, ਠੀਕ ਹੈ ਜੀ। ਹਾਂਜੀ, ਫਿਰ ਅੱਗੇ ਹਲਕੀ ਹਲਕੀ ਅਸੀਂ ਇਸ ਹਿਸਾਬ ਨਾਲ ਸ਼ੇਪ ਦੇ ਦਾਂਗੇ। ਠੀਕ ਹੈ ਜੀ। ਅੱਗੇ ਅਸੀਂ ਇਹਨਾਂ ਦਾ ਕਮਰ ਦਾ ਨਿਸ਼ਾਨ ਲਗਾਵਾਂਗੇ ਸਾਢੇ ਛੇ ਇੰਚ ਤੋਂ। ਜੇ ਅਸੀਂ ਉੱਪਰ ਤੋਂ ਮਿਣਤੀ ਕਰਨੀ ਤਾਂ ਆਪਣੇ ਕੋਲ ਸਾਢੇ ਤੇਰਾਂ ਇੰਚ ਤੋਂ। ਠੀਕ ਹੈ ਜੀ। ਜੇ ਮੋ ਉੱਪਰ ਤੋਂ ਤੀਰੇ ਕੋਲ ਤੋਂ ਨਿਸ਼ਾਨ ਲਗਾਉਣਾ ਤਾਂ ਸਾਢੇ ਤੇਰਾਂ ਇੰਚ ਤੋਂ ਆ। ਜੇ ਆਪਾਂ ਨੇ ਇੱਥੇ ਮੋਢੇ ਦੀ ਕਾਟ ਕੋਲ ਤੋਂ ਲਗਾਉਣਾ ਤਾਂ ਆਪਣੇ ਕੋਲ ਸਾਢੇ ਛੇ ਇੰਚ। ਠੀਕ ਹੈ ਜੀ। ਅਸੀਂ ਪਲੇਟ ਪਾਉਣੀ ਹੈ ਜੀ, ਪਲੇਟ ਪਾਉਣੀ ਹੈ ਤੇ ਇਹਨਾਂ ਦਾ ਕਮਰ ਹੈਗੀ ਸਾਢੇ ਸੋਲਾਂ ਇੰਚ। ਆ ਦੇਖਿਓ ਜੀ, ਸਾਢੇ ਸੋਲਾਂ ਇੰਚ, ਇਹਦਾ ਹਾਫ ਅਸੀਂ ਕਿਵੇਂ ਕਰਨਾ ਸੌਖਾ ਸੌਖਾ, ਬਸ ਇੱਦਾਂ। ਠੀਕ ਹੈ ਜੀ। ਕਿੰਨਾ ਆ ਗਿਆ ਆਪਣੇ ਕੋਲ? ਸਵਾ ਅੱਠ ਇੰਚ। ਸਵਾ ਅੱਠ ਇੰਚ ਤੋਂ ਅਸੀਂ ਅੱਧਾ ਇੰਚ ਵਧਾ ਕੇ ਰੱਖਣਾ ਹੈ। ਅੱਧਾ ਇੰਚ ਵਧਾ ਕੇ ਆਪਣੇ ਕੋਲ ਹੋ ਗਿਆ ਜੀ ਪੌਣੇ ਨੌ ਇੰਚ, ਕਿਉਂਕਿ ਅੱਧੇ ਇੰਚ ਦੀ ਅਸੀਂ ਪਲੇਟ ਪਾਉਣੀ ਹੈ। ਠੀਕ ਹੈ ਜੀ। ਇੱਥੋਂ ਅਸੀਂ ਰੱਖਣਾ ਹੈ ਜੀ ਪੰਦਰਾਂ ਇੰਚ ਦਾ ਨਿਸ਼ਾਨ ਮੋਢੇ ਕੋਲ ਤੋਂ। ਜੇ ਅਸੀਂ ਤੀਰੇ ਕੋਲ ਤੋਂ ਰੱਖਣਾ ਹੈ ਜੀ ਤਾਂ ਬਾਈ ਇੰਚ ਦਾ ਆ ਗਿਆ। ਠੀਕ ਹੈ ਜੀ। ਤੇ ਇਹਨਾਂ ਦੀ ਹਿੱਪ ਹੈਗੀ ਹੈ ਜੀ ਵੀਹ ਇੰਚ। ਹਿੱਪ ਦਾ ਨਿਸ਼ਾਨ ਲਗਾਵਾਂਗੇ ਜੀ ਅਸੀਂ ਦਸ ਇੰਚ ਤੋਂ। ਠੀਕ ਹੈ ਜੀ। ਇੱਕ ਮੈਂ ਤੁਹਾਨੂੰ ਮਾਰਕਿੰਗ ਕਰਕੇ ਦਿਖਾ ਦਿੰਦੀ ਹਾਂ। ਹਾਂਜੀ, ਹੁਣ ਅਸੀਂ ਇਹਨਾਂ ਨੂੰ ਆਪਸ 'ਚ ਮਿਲਾ ਦਾਂਗੇ ਨਿਸ਼ਾਨਾਂ ਨੂੰ। ਹਾਂਜੀ, ਆਪਣੇ ਕੋਲ ਸ਼ੇਪ ਹੈ ਜੀ। ਅਸੀਂ ਦੋ ਦੋ ਇੰਚ ਦਾ ਮਾਰਜਨ ਰੱਖ ਕੇ ਬਾਕੀ ਐਕਸਟਰਾ ਕੱਪੜਾ ਕਟਿੰਗ ਕਰ ਦੇਣਾ। ਆਹ ਤਾਂ ਥੋੜ੍ਹਾ ਉੱਚੀ ਹੈ। ਹਾਂਜੀ, ਠੀਕ ਹੈ ਜੀ। ਇੱਕ ਵਾਰ ਅਸੀਂ ਇੱਥੇ ਨੀਚੇ ਤੋਂ ਵੀ ਨਿਸ਼ਾਨ ਲਗਾ ਲੈਣਾ ਸਾਰੇ ਸਾਢੇ ਨੌ ਨੌ ਇੰਚ ਤੋਂ। ਠੀਕ ਹੈ ਜੀ। ਹੁਣ ਅਸੀਂ ਤੁਹਾਨੂੰ ਇੱਕ ਵਾਰ ਅਸੀਂ ਇੱਥੋਂ ਅੱਧੇ ਇੰਚ ਦੀ ਮੋਢੇ ਕੋਲ ਤੋਂ ਡਾਊਨ ਕਾਟ ਵੀ ਪਾਵਾਂਗੇ। ਇਹ ਅੱਧੇ ਇੰਚ ਦੀ ਹੁੰਦੀ, ਜ਼ਿਆਦਾ ਨਹੀਂ ਜੀ ਹੁੰਦੀ। ਠੀਕ ਹੈ ਜੀ। ਬਸ ਬਸ ਸਿੱਧੀ ਲਿਆ ਕੇ ਅਸੀਂ ਇਹਨੂੰ ਮਿਲਾ ਦੇਣਾ। ਠੀਕ ਹੈ ਜੀ। ਹਾਂਜੀ, ਇਸ ਹਿਸਾਬ ਨਾਲ ਅਸੀਂ ਕਟਿੰਗ ਕਰ ਲਈ ਆ। ਠੀਕ ਹੈ ਜੀ। ਹੁਣ ਅੱਗੇ ਅਸੀਂ ਤੁਹਾਨੂੰ ਦੱਸਾਂਗੇ ਪਲੇਟਾਂ ਦੇ ਨਿਸ਼ਾਨ ਲਗਾਉਣੇ। ਠੀਕ ਹੈ ਜੀ। ਇਹਨਾਂ ਦੀ ਪਲੇਟ ਹੈਗੀ ਹੈ ਸਾਢੇ ਗਿਆਰਾਂ ਇੰਚ ਤੋਂ ਤਿਆਰ। ਅਸੀਂ ਬਾਰਾਂ ਇੰਚ ਦਾ ਨਿਸ਼ਾਨ ਲਗਾਵਾਂਗੇ। ਠੀਕ ਹੈ ਜੀ। ਸਾਢੇ ਤਿੰਨ ਇੰਚ ਦਾ ਗੈਪ ਤੇ ਸਾਢੇ ਸੱਤ ਇੰਚ ਲੰਬੀ ਪਲੇਟ ਪਾਵਾਂਗੇ। ਠੀਕ ਹੈ ਜੀ। ਹਾਂਜੀ, ਸੇਮ ਇਸੇ ਤਰ੍ਹਾਂ ਬੈਕ ਪੱਲੇ ਤੇ ਬਾਰਾਂ ਇੰਚ ਦਾ ਨਿਸ਼ਾਨ ਲਗਾਵਾਂਗੇ। ਠੀਕ ਹੈ ਜੀ। ਸਾਢੇ ਤਿੰਨ ਇੰਚ ਦਾ ਗੈਪ ਤੇ ਸਾਢੇ ਸੱਤ ਇੰਚ ਲੰਬੀ ਪਲੇਟ ਪਾਵਾਂਗੇ। ਹਾਂਜੀ, ਠੀਕ ਹੈ। ਇਸ ਸੂਟ ਤੇ ਅਸੀਂ ਲੈਸ ਵਰਕ ਕਰਨਾ ਹੈ, ਆਪਾਂ ਲੈਸ ਵਰਕ ਦੀ ਵੀਡੀਓ ਵੀ ਪਾਵਾਂਗੇ। ਠੀਕ ਹੈ। ਹਾਂਜੀ, ਬਾਜੂ ਦਾ ਡਿਜ਼ਾਈਨ ਵੀ ਹੋਊਗਾ ਜੀ ਇਸ ਵਿੱਚ। ਹਾਂਜੀ, ਠੀਕ ਹੈ। ਵੀਡੀਓ ਨੂੰ ਪੂਰੀ ਦੇਖਣ ਦੀ ਕੋਸ਼ਿਸ਼ ਕਰਿਆ ਕਰੋ ਜੀ, ਕਿਉਂਕਿ ਜਦੋਂ ਅਸੀਂ ਸਕਿਪ ਕਰ ਕਰਕੇ ਵੀਡੀਓ ਦੇਖਦੇ ਹਾਂ ਤਾਂ ਕੋਈ ਨਾ ਕੋਈ ਸਟੈਪ ਆਪਣਾ ਮਿਸ ਹੋ ਜਾਂਦਾ। ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, ਠੀਕ ਹੈ ਜੀ। ਇਸ ਹਿਸਾਬ ਨਾਲ ਅਸੀਂ ਪਲੇਟਸ ਦੇ ਨਿਸ਼ਾਨ ਲਗਾ ਦੇਣੇ ਆ। ਇਸੇ ਕਰਕੇ ਅਸੀਂ ਜਿਹੜਾ ਆਹ ਗੈਪ ਆ ਅੱਧਾ ਇੰਚ ਦੇ, ਜਿਹੜਾ ਕਮਰ ਵਾਲਾ ਨਿਸ਼ਾਨ ਸੀ ਅੱਧਾ ਇੰਚ ਦਾ ਅਸੀਂ ਵੱਧ ਲਗਾਉਂਦੇ ਹੁੰਦੇ। ਠੀਕ ਹੈ ਜੀ। ਅੱਗੇ ਅਸੀਂ ਤੁਹਾਨੂੰ ਦੱਸਦੇ ਹਾਂ ਬਾਜੂ ਦੀ ਕਟਿੰਗ ਕਰਨਾ। ਹਾਂਜੀ, ਆਪਣੇ ਕੋਲ ਬਾਜੂ ਦੀ ਲੰਬਾਈ ਹੈਗੀ ਹੈ ਜੀ ਸਤਾਰਾਂ ਇੰਚ। ਪਹਿਲਾਂ ਤਾਂ ਅਸੀਂ ਕੱਪੜੇ ਨੂੰ ਫੋਰ ਫੋਲਡ ਕਰ ਲਿਆ ਹੈ। ਠੀਕ ਹੈ ਜੀ। ਬੰਦ ਹਿੱਸਾ ਮੇਰੀ ਸਾਈਡ ਤੇ ਹੈ, ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੀ। ਪਹਿਲਾਂ ਅਸੀਂ ਸਾਂਝੇ ਜਿਹੇ ਕੱਪੜੇ ਚੋਂ ਲੈਂਥ ਕੱਢ ਲਈਏ। ਚੌਦਾਂ ਸਤਾਰਾਂ ਇੰਚ ਲੰਬਾਈ ਹੈ ਜੀ। ਠੀਕ ਹੈ ਜੀ। ਅਸੀਂ ਦੋ ਇੰਚ ਦਾ ਮਾਰਜਨ ਰੱਖਾਂਗੇ, ਐਕਸਟਰਾ ਕੱਪੜਾ ਅਸੀਂ ਕਟਿੰਗ ਕਰਾਂਗੇ। ਠੀਕ ਹੈ ਜੀ। ਆ ਦੇਖੋ, ਹਾਂਜੀ, ਆ ਦੇਖੋ ਆਪਣੇ ਕੋਲ ਦੋ ਪੱਲੇ ਨੇ। ਠੀਕ ਹੈ ਜੀ। ਇਸ ਹਿਸਾਬ ਨਾਲ ਖੋਲ ਕੇ ਅਸੀਂ ਦੋਨੋਂ ਪੱਲੇ ਨੂੰ ਅਲੱਗ-ਅਲੱਗ ਫੋਲਡ ਕਰ ਲਾਂਗੇ। ਹਾਂਜੀ, ਠੀਕ ਹੈ ਜੀ। ਇਸ ਹਿਸਾਬ ਨਾਲ ਅਸੀਂ ਕੱਪੜੇ ਨੂੰ ਫੋਲਡ ਕਰ ਲੈਣਾ ਤੇ ਦੋਨੋਂ ਤਹਿਆਂ ਨੂੰ, ਬੰਦ ਹਿੱਸਿਆਂ ਨੂੰ ਇੱਕ ਦੂਜੇ ਦੇ ਉੱਪਰ ਰੱਖ ਆ ਲਓ ਜੀ। ਬੰਦ ਹਿੱਸੇ ਮੇਰੀ ਸਾਈਡ ਤੇ ਨੇ ਜੀ, ਖੁੱਲੇ ਹਿੱਸੇ ਇਸ ਸਾਈਡ ਤੇ ਆ। ਠੀਕ ਹੈ ਜੀ। ਦੋ ਇੰਚ ਦਾ ਨਿਸ਼ਾਨ ਅਸੀਂ ਨੀਚੇ ਲਗਾ ਦਾਂਗੇ। ਠੀਕ ਹੈ ਜੀ। ਇਸ ਸਾਈਡ ਤੋਂ ਅਸੀਂ ਮੋਢਾ ਆਪਣੇ ਕੋਲ ਤਿਆਰ ਹੈਗਾ ਜੀ ਨੌ ਇੰਚ, ਅੱਧਾ ਇੰਚ ਵਧਾ ਕੇ ਰੱਖਾਂਗੇ ਅਸੀਂ, ਇਸ ਤੋਂ ਐਕਸਟਰਾ ਕੱਪੜਾ ਅਸੀਂ ਕੱਟ ਦਾਂਗੇ। ਠੀਕ ਹੈ ਜੀ। ਤਿੰਨ ਇੰਚ ਦਾ ਨਿਸ਼ਾਨ ਲਾ ਕੇ, ਹਾਂਜੀ ਹਾਂਜੀ, ਠੀਕ ਹੈ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।